ਟਿਫਨ ਤਾਂ ਮੈਂ ਕਦੋਂ ਦੀ ਮੋਟਰਸਾਈਕਲ ਦੇ ਬੈਗ 'ਚ।
ਤੇ ਲਾਲ ਚਾਦਰਾ।
ਮੈਂ ਨਾਲ ਦੀ ਨਾਲ ਐਂ ਕਰ
ਚੱਲ।
ਪੀਟੀ ਸਫਰ ਤੇਰੇ ਉਹ ਤਾਂ ਕੰਮ ਕਰਾਉਣ ਦੀ ਮਾਰੀ ਤੈਥੋਂ ਲਾਰੇ ਲਾਈ।
ਉਹ ਵੀ ਲੇਟ ਕਰਾ ਦਿੰਦੀ ਹੈ ਯਾਰ ਆਪ ਹੀ, ਨਾਲੇ ਕਹਿੰਦੀ ਹੈ, ਸੁਨੇਹਾ ਨਹੀਂ ਉੱਠਦੇ, ਇਹ ਵੀ ਲੇਟ ਕਰਾ ਦਿੰਦੀ ਹੈਗੀ। ਚੱਲ ਪੁੱਛਦੇ ਹਾਂ ਕੀ ਕਹਿੰਦੀ ਹੈ, ਚੱਲਦੇ। ਗਗਨ, ਟਿਫਨ ਲਿਆ ਗਾ।
ਆ ਕੇ ਟਿਫਨ ਲਿਆ। ਟਿਫਨ ਤਾਂ ਮੈਂ ਕਦੋਂ ਦੀ ਮੋਟਰਸਾਈਕਲ ਦੇ ਬੈਗ ਦੇ ਵਿੱਚ ਵੀ ਪਾਇਆ ਹੀ ਆ। ਤੁਸੀਂ ਆਪ ਹੀ ਨਹੀਂ ਤਿਆਰ ਹੁੰਦੇ, ਸਾਰਾ ਦਿਨ ਟੌਰਾਂ ਕੱਢਣ ਨੂੰ ਰਹਿੰਦੇ ਹੋ। ਨਾਲੇ ਨਾ ਨਵੀਆਂ ਸਰਕਾਰਾਂ, ਇਹ ਨਹੀਂ ਵੀ ਹੁਣ ਆਪਣੀ ਆਪਦੀ ਮਰਜ਼ੀ ਚੱਲੂਗੀ, ਟਾਈਮ ਨਾਲ ਚੱਲ ਜਾ ਕਰੋ।
ਚੱਲ ਕੋਈ ਨਹੀਂ, ਕੋਈ ਨੀ, ਚੰਗਾ। ਠੀਕ।
ਹੋਰ ਪ੍ਰਾਈਵੇਟ ਨੌਕਰੀਆਂ ਲੈਣੀਆਂ ਕਿਹੜਾ ਸੌਖੀਆਂ ਪਈਆਂ ਗੇ, ਮੌਜਾਂ ਨਾਲ ਘਰੇ ਤਿਆਰ ਵਿਆਰ ਕਰੀ ਜਾਣਾ। ਬਾਪੂ ਜੀ।
ਹਾਂਜੀ ਭਾਈ।
ਹਾਂ, ਚਾਹ ਪੀ ਲਓ।
ਚਾਹ ਤਾਂ ਪੀ ਲੈਣਾ ਭਾਈ, ਜੱਸੀ ਨੂੰ ਉਠਾਓ, ਦਿਨ ਬਹੁਤ ਚੜ ਗਿਆ, ਖੇਤ ਜਾਣਾ ਹੋਊ।
ਬਾਪੂ, ਜੱਸੀ ਨੂੰ ਤਾਂ ਆਪਦੇ ਆਪ ਨਾ ਜਮਾ ਨਹੀਂ ਆਉਂਦਾ। ਇਸ ਮੁੰਡੇ ਨੂੰ ਤਾਂ ਭੋਰਾ ਫਿਕਰ ਨਹੀਂ ਹੈਗੀ, ਬਸ ਇੱਕ ਲੱਤ ਲੱਗੀ ਆ ਵੀ ਭਾਬੀ ਮੇਰਾ ਵਿਆਹ ਕਰਾ ਦੇ। ਵੀ ਦੱਸ ਐ ਕੁੜੀਆਂ ਤੇਰੇ ਵਾਸਤੇ ਧਰੀਆਂ ਪਈਆਂ ਵਿਆਹ ਕਰਾਉਣ ਨੂੰ, ਤਾਂ ਉਹਦੀ ਕਹਿੰਦਾ ਕੰਮ ਜਮਾ ਨਹੀਂ ਕਰਦਾ।
ਵਿਆਹ ਵੀ ਭਾਈ ਕੋਈ ਨੀ, ਟਾਈਮ ਨਾਲ ਵਿਆਹ ਵੀ ਹੋ ਜਾਊਗਾ, ਤੂੰ ਉਹਨੂੰ ਉਠਾਓ, ਖੇਤ ਤਾਂ ਜਾਵੇ, ਵਿਆਹ ਤਾਂ ਦੇਖੀ ਜੂ ਜਦੋਂ ਹੋਊ।
ਠਾਉਣੀ ਆ ਬਾਪੂ, ਸੌ ਹਾੜੇ ਤਾੜੇ ਲੈ ਲੂਗਾ ਮੇਰੇ ਹੁਣ ਉੱਠਣ ਲੱਗਿਆ ਵੀ ਭਾਬੀ ਆਏ ਆ, ਭਾਬੀ ਰੋਟੀ ਬਣ ਗਈ, ਪਾਣੀ ਦਿੱਤਾ, ਸੌ ਕੁਛ ਪੁੱਛੂਗਾ, ਜਿਵੇਂ ਕਿਤੇ ਸੱਜਰਾ ਵਿਆਹਿਆ ਹੁੰਦਾ। ਠਾਉਣੀ ਆ ਮਾਮੂ। ਸਹੀ ਗੱਲ ਆ ਬਾਪੂ ਦੀ, ਵੀ ਉਠਾ ਦੇ, ਆਪਦੇ ਆਪ ਜਮਾ ਨਹੀਂ ਉੱਠਦਾ, ਵੀ ਜੋ ਸਾਰੇ ਟੱਬਰ ਨੇ ਚਾਹ ਪੀ ਲਈ ਵੀ ਤੂੰ ਉੱਠ ਖੜ, ਤੂੰ ਦੱਸ ਡੀਸੀ ਲੱਗਿਆ, ਜਾਣਾ ਤਾਂ ਖੇਤ ਆ, ਗੱਲਾਂ ਵੱਡੀਆਂ ਵੱਡੀਆਂ। ਬੂ ਮੈਂ ਮਰ ਜਾ, ਸ਼ਰਮ ਨਹੀਂ ਆਉਂਦੀ, ਬਾਰਾਂ ਵਜੇ ਪਿਆ ਹਜੇ ਘਰਾੜੇ ਤੇ ਘਰਾੜਾ ਛੱਡੀ ਜਾਂਦਾ। ਜੱਸੀ, ਜੱਸੀ।
ਹਾਂ ਹਾਂ ਭਾਬੀ।
ਪਹਿਲਾਂ ਤਾਂ ਇਹ ਦੱਸ, ਪਹਿਲਾਂ ਮੈਂ ਤੈਨੂੰ ਉਧਰ ਭਾਲ ਕੇ ਆਈ ਸੀ ਤੇਰੇ ਰੂਮ 'ਚ, ਉਧਰੋਂ ਉੱਠ ਕੇ ਮੰਜੇ ਤੇ ਤੂੰ ਇੱਧਰ ਬੈੱਡ ਤੇ ਆ ਗਿਆ। ਸਾਰਾ ਦਿਨ ਨਾ ਤੈਨੂੰ ਐ ਰਹਿੰਦਾ ਵੀ ਮੈਂ ਪੈ ਜਾ, ਮੈਂ ਨਜ਼ਾਰੇ ਲੈ ਲਾਂ। ਉੱਠ ਖੜ, ਖੇਤ ਜਾਣਾ, ਕਿੰਨੀ ਧੁੱਪ ਚੜੇ, ਬਾਪੂ ਗਾਲਾਂ ਦੇਈ ਜਾਂਦਾ।
ਉਹ ਭਾਬੀ, ਮੈਂ ਇੱਧਰ ਆ ਕੇ ਪੈ ਗਿਆ ਸੀ ਛੋਟੇ ਵਾਲੇ ਕਮਰੇ 'ਚ।
ਵੇ ਜੇ ਆਹ ਹਾਲ ਰਿਹਾ, ਦੱਸ ਤੇਰਾ ਵਿਆਹ ਵੀ ਕਰਨਾ ਕੱਲ ਨੂੰ, ਫਿਰ ਤੂੰ ਐਂ ਪਿਆ ਰਿਹਾ ਕਰੇਗਾ?
ਹੈ ਭਾਬੀ, ਮੇਰਾ ਹੀ ਵਿਆਹ ਹੋਊਗਾ?
ਹਾਂ। ਲੈ ਆਖੇ ਮੇਰਾ ਵੀ ਵਿਆਹ ਹੋਊਗਾ, ਦੱਸ ਤੇਰਾ ਵਿਆਹ ਨਹੀਂ ਹੁੰਦਾ? ਵੀ ਤੈਨੂੰ ਵਿਆਹ ਨੂੰ ਕੀ ਹੈ, ਸੋਹਣਾ ਸੁਨੱਖਾ ਤੂੰ, ਤੂੰ ਕੀ ਬੁੜਾ ਹੋ ਗਿਆ ਐਡੀ ਛੇਤੀ? ਆਖੇ ਮੇਰਾ ਵਿਆਹ ਹੋਊਗਾ, ਆ ਪੁੱਛਣ ਵਾਲੀ ਗੱਲ ਆ ਕੋਈ?
ਹੈ ਭਾਬੀ, ਮੇਰਾ ਵੀ ਰਿਸ਼ਤਾ ਹੋਊਗਾ?
ਹਾਂ। ਵੇ ਹੋਊਗਾ ਤੇਰਾ ਰਿਸ਼ਤਾ, ਕਾਹਤੋਂ ਨਹੀਂ ਹੋਊਗਾ? ਲੈ ਲੋਟ ਹੋ ਕੇ ਬਹਿ ਜਾ, ਨਾਲੇ ਚਾਹ ਪੀ ਲੈ।
ਲੈ ਚਾਹ ਤਾਂ ਦੇ ਦੇ ਭਾਬੀ।
ਹਾਂ।
ਮੈਨੂੰ ਭਲਾ ਕੌਣ ਕੁੜੀ ਦੇਊਗਾ?
ਨਾ ਤੂੰ ਤਾਂ ਐ ਕਹਿਣਾ ਕਿ ਮੈਨੂੰ ਕਿਉਂ ਕੌਣ ਕੁੜੀ ਦਊਗਾ, ਮੇਰੀ ਮਾਸੀ ਦੀ ਕੁੜੀ ਹਜੇ ਕੁਆਰੀ ਆ, ਮੈਂ ਤੈਨੂੰ ਉਹਦਾ ਰਿਸ਼ਤਾ ਕਰਾ ਦੂੰਗੀ ਸੁੱਖ ਨਾਲ, ਨਾਲੇ ਅਸੀਂ ਦੋਨੇ ਭੈਣਾਂ ਭੈਣਾਂ ਆਪਣੇ ਵਿਹੜੇ ਤਾਂ ਰੰਗ ਲੱਗਿਆ ਰਿਹਾ ਕਰੂ ਸਾਰਾ ਦਿਨ। ਜੇ ਕੋਈ ਐਵੇਂ ਬਗਾਨੀ ਆ ਗਿਆ ਫਿਰ ਮੇਰੇ ਨਾਲ ਲੜਿਆ ਕਰੂ, ਮੈਂ ਵੀ ਉਹਦੇ ਨਾਲ ਲੜਿਆ ਕਰੂ, ਕਿਉਂਕਿ ਮੈਂ ਸੁਨੇਹਾ ਉੱਠਦੀ ਆ, ਉਹ ਤੇਰੇ ਵਾਂਗੂ ਲੇਟ ਉੱਠਿਆ ਕਰੂ, ਫੇਰ ਮੈਂ ਕਲੇਸ਼ ਪਾਇਆ ਕਰੂ।
ਲੈ ਭਾਬੀ, ਤੇਰੀ ਮਾਸੀ ਦੀ ਕੁੜੀ ਕੁਵਾਰੀ ਹੈ ਜੀ?
ਤੇ ਹੋਰ ਸੱਚੀ।
ਮੈਨੂੰ ਫਿਰ ਸੱਚੀ ਰਿਸ਼ਤਾ ਕਰਾਵੇਂਗੀ ਦਾ?
ਵੀ ਮੈਂ ਕਿਹੜਾ ਗੱਪ ਮਾਰਦੀ ਆ, ਸੱਚੀ ਤੇਰਾ ਰਿਸ਼ਤਾ ਕਰਾਉਂਗੀ। ਤੂੰ ਨਾ ਜਲਦੀ ਉੱਠਿਆ ਕਰ, ਖੇਤ ਜਾਇਆ ਕਰ, ਵਧੀਆ ਕੰਮ ਕਰਿਆ ਕਰ ਸਾਰੇ, ਫੇਰ ਹੀ ਕਰਾਉਂਗੀ। ਹੁਣ ਮੈਂ ਕੀ ਦੱਸੂ ਵੀ ਸਾਡਾ ਮੁੰਡਾ ਬਾਰਾਂ ਵਜੇ ਉੱਠਦਾ, ਬਾਪੂ ਤੋਂ ਗਾਲਾਂ ਲੈਂਦਾ, ਆਪਦੇ ਭਰਾ ਤੋਂ ਗਾਲਾਂ ਲੈਂਦਾ, ਫੇਰ ਖੇਤ ਜਾਂਦਾ। ਐਂ ਦੱਸੂ ਮੈਂ ਕੁੜੀ ਵਾਲਿਆਂ ਨੂੰ?
ਲੈ ਭਾਬੀ, ਫਿਰ ਮੈਂ ਕੱਲ ਤੋਂ ਨਾ ਸੁਨੇਹੀ ਉੱਠ ਕਰਿਆ ਕਰੂੰ, ਚੰਗਾ?
ਆਪੇ ਉੱਠਿਆ ਕਰੇਗਾ, ਗੁਆਂਢੀਆਂ ਦੇ ਮਿਸਤਰੀ ਲੱਗੇ ਪਏ ਆ, ਦੇਖ ਲੈ ਠਿੱਕ ਠਿੱਕ ਅਗਲੇ ਸੁਨੇਹੀ ਲੱਗ ਜਾਂਦੇ, ਤੇ ਤੂੰ ਹੁਣ ਉੱਠ ਕੇ ਜਾਏਂਗਾ, ਸ਼ਰਮ ਨਹੀਂ ਆਉਂਦੀ ਤੈਨੂੰ?
ਚੱਲ ਕੋਈ ਨਹੀਂ ਭਾਬੀ, ਮੈਂ ਵੀ ਹੁਣ ਜਦੋਂ ਮੇਰਾ ਵਿਆਹ ਹੋ ਗਿਆ ਨਾ, ਮੈਂ ਵੀ ਸੁਨੇਹਾ ਉੱਠਿਆ ਕਰੂੰਗਾ, ਫਿਰ ਮੈਂ ਸਾਰੇ ਕੰਮ ਨਿਬੇੜ ਦਿਆ ਕਰੂੰ।
ਹੁਣ ਤਾਂ ਵਿਆਹ ਦਾ ਚਾਅ ਚੜ ਗਿਆ ਨਾ, ਹੁਣ ਤਾਂ ਪਤਾ ਲੱਗ ਗਿਆ ਨਾ ਭਾਬੀ ਵਿਚੋਲਣ ਬਣੂ ਤੇਰੀ।
ਚੱਲ ਠੀਕ ਹੈ ਭਾਬੀ, ਹੁਣ ਜਿਹੜਾ ਕੰਮ ਕਿਹਾ ਕਰੇਂਗੀ ਨਾ, ਮੈਂ ਨਾਲ ਦੀ ਨਾਲ ਐਂ ਐਂ ਹੀ ਕਰਦਾ ਕਰੂੰ।
ਚੱਲ ਕੋਈ ਨਾ, ਬਸ ਰੋਟੀ ਮੈਂ ਬਣਾਉਣੀ ਆ ਤੇ ਖੇਤ ਵਗ ਜਾ, ਦੁਪਹਿਰੇ ਆ ਜੀ ਰੋਟੀ ਖਾਣ।
ਠੀਕ ਹੈ ਭਾਬੀ।
ਉਹ ਆਉਂਦਾ ਜੱਸੀ, ਉਹਦੇ ਨਾਲ ਮਾਰਦੇ ਆ ਗੱਪ ਛਾਪਾ ਤੇ ਉਹਦੇ ਨਾਲ ਕਰਦੇ ਆ ਗੱਲਾਂ। ਓਏ ਆਓ ਜੱਸੀ, ਗੱਲਾਂ ਬਾਤਾਂ ਕਰ ਗਏ ਯਾਰ, ਬੈਠ ਇੱਥੇ ਗੱਲਾਂ ਬਾਤਾਂ ਕਰਾਂਗੇ ਨਾਲੇ।
ਓਏ ਨਾ ਓਏ ਭਰਾਵਾ, ਤੂੰ ਤਾਂ ਵਿਹਲਾ ਗਾ, ਖੇਤ ਜਾਂਦੇ ਯਾਰ ਤਾਂ।
ਤੇਰੇ ਰੰਨ ਨਹੀਂ ਕੰਨ ਨਹੀਂ, ਕਿਉਂ ਐਵੇਂ ਤੂੰ ਮਰਦਾ ਫਿਰਦਾਗਾ ਯਾਰ ਖੇਤਾਂ ਦੇ ਵਿੱਚ?
ਉਹ ਬਈ ਆ ਮਹੀਨੇ ਜੇ ਨਾ ਦੇ, ਰੰਨ ਵੀ ਆ ਜੂਗੀ। ਕੋਈ ਨਹੀਂ, ਮੇਰੀ ਭਾਬੀ ਨੇ ਕਿਹਾ ਹੈਗਾ ਰਿਸ਼ਤਾ ਕਰਾਊ ਮੈਨੂੰ ਰਿਸ਼ਤਾ ਆਪਦੀ ਮਾਸੀ ਦੀ ਕੁੜੀ ਦਾ।
ਦੇਖਾਂਗੇ ਜਦੋਂ ਤੇਰਾ ਆਇਆ ਡੋਲਾ ਆਊਗੀ ਤੇਰੇ ਪ੍ਰੀਤੀ ਸਫਰੂ ਤੇਰੇ, ਉਹ ਤਾਂ ਕੰਮ ਕਰਾਉਣ ਦੀ ਮਾਰੀ ਤੈਥੋਂ ਲਾਰੇ ਲਾਈ ਜਾਂਦੇ ਤੇਰੇ ਨਾਲ।
ਲੋ ਭਰਾਵੋ, ਜਿੰਨੀਆਂ ਝੇਡਾਂ ਕਰੀਦੀਆਂ, ਠੀਕ ਹੈ ਨਾ, ਤੇ ਤਿਆਰ ਰਹੋ, ਬਰਾਤ ਲੈ ਕੇ ਜਾਊਂ ਸੋਨੂੰ ਚੱਕੋਗੇ। ਨਾਲੇ ਇੱਕ ਗੱਲ ਸੁਣ ਲਈ ਮੇਰੀ, ਖੱਟਾ ਤਾਂ ਕੁੜਤਾ ਤੇ ਲਾਲ ਚਾਦਰਾ ਤੇ ਚਿੱਟੀ ਪੱਗ ਸਮਾ ਕੇ ਰੱਖੀ, ਠੀਕ ਹੈ ਨਾ? ਤੇ ਬਰਾਤ ਜਾਣਾ ਹੋਊਗਾ। ਤੁਹਾਡੀਆਂ ਤਾਂ ਗੱਲਾਂ ਹੀ ਆ, ਲੈ ਕੇ ਆਊਂ ਬਹੂ ਮੈਂ ਇੱਕਦਮ। ਮੇਰੀ ਸ਼ਾਦੀ ਕਰਵਾ ਦੇ, ਮੇਰੀ ਸ਼ਾਦੀ ਕਰਵਾ ਦੇ।
ਇਹ ਕੁਛ ਬੋਲਿਆ ਵੀ ਨਹੀਂ, ਅੰਦਰ ਤੁਰ ਗਿਆ। ਚੱਲ ਮੈਂ ਆਪਦਾ ਕੰਮ ਕਰਾਂ।
ਉਹ ਭਾਬੀ ਭਾਬੀ, ਇਹ ਕੀ ਕਰੀ ਜਾਂਦੀ ਤੂੰ?
ਬੇ ਝਾੜੂ ਕੱਢੀ ਜਾਂਦੀ ਆ, ਰੋਜ਼ ਦਾ ਕੀਤਾ ਮੇਰਾ ਤਾਂ ਆਹੀ ਕੰਮ ਕਰਨਾ ਘਰ ਦਾ। ਤੂੰ ਸੱਚ ਅ- ਅੱਜ ਆਪੇ ਪਾਣੀ ਪੀ ਆਇਆ ਤਾਂ ਬਾਲਾ ਵਧੀਆ ਕੀਤਾ, ਨਹੀਂ ਤਾਂ ਆਉਣ ਸਾਰ ਤੂੰ ਤਪਾ ਦਿੰਦਾ, ਰੋਟੀ ਲਿਆ ਦੇ ਕਿਤੇ ਪਾਣੀ ਲਿਆ ਦੇ।
ਉਹ ਹੁਣ ਤਾਂ ਸਾਰੇ ਕੰਮ ਹੀ ਮੈਂ ਕਰਿਆ ਕਰੂੰਗਾ, ਉਹਨਾਂ ਫੜਾ, ਮੈਂ ਲਾਉਣਾ ਝਾੜੂ।
ਆਖੇ ਤੂੰ ਕਰੇਗਾ, ਕੋਈ ਗੱਲ ਨਹੀਂ, ਜਦੋਂ ਤੇਰਾ ਮੈਂ ਵਿਆਹ ਕਰਾਉਂਗੀ ਨਾ ਤੇਰੀ ਬਹੂ ਕੰਮ ਕਰਿਆ ਕਰੂ, ਇਹ ਤੂੰ ਨਹੀਂ ਕਰਿਆ ਕਰੇਗਾ। ਤੂੰ ਮਰਦਾ ਬਸ ਆਪਦਾ ਖੇਤ ਦਾ ਕੰਮ ਕਰ ਲਿਆ ਕਰ, ਮੇਰੇ ਲਈ ਤਾਂ ਤੂੰ ਸੁਨੇਹਾ ਉੱਠ ਖੜਦਾ ਨਾ, ਇੰਨੇ ਹੀ ਵਾਧੂ ਆ।
ਉਹ ਕੋਈ ਨਹੀਂ ਭਾਬੀ, ਖੇਤ ਦਾ ਕੰਮ ਵੀ ਕਰ ਲਾਂਗੇ। ਹਜੇ ਦਸ ਦਿਨ ਨਾ ਖੇਤ 'ਚ ਕੋਈ ਕੰਮ ਨਹੀਂ ਹੈਗਾ, ਹੁਣ ਤਾਂ ਤੇਰੇ ਸਾਰੇ ਘਰ ਦੇ ਕੰਮ ਮੈਂ ਹੀ ਕਰਿਆ ਕਰੂੰਗਾ।
ਅੱਛਾ।
ਹਾਂ।
ਚੱਲ ਫਿਰ ਮੈਂ ਤਾਂ ਮਹਾਰਾਣੀ ਬਣ ਕੇ ਐਸ਼ ਕਰ ਲਿਆ ਕਰੂੰ। ਜੇ ਬਾਪੂ ਨੇ ਦੇਖ ਲਿਆ ਨਾ, ਬਾਪੂ ਗਾਲਾਂ ਦਊਗਾ, ਕਹੂਗਾ ਆਪਦੇ ਦਿਓਰ ਤੋਂ ਕੰਮ ਕਰਾਉਣ ਲੱਗ।
ਕੁਛ ਨਹੀਂ ਕਹਿੰਦਾ ਬਾਪੂ।
ਚੱਲ ਕਰ ਲੈ ਜੇ ਤੇਰੇ ਹਾਂ ਖੁਸ਼ ਆ।
ਮੈਨੂੰ ਤਾਂ ਲੱਗਦਾ ਗਗਨ, ਜਿਹੜਾ ਮੈਂ ਉਹਨੂੰ ਤੜਕੇ ਰਿਸ਼ਤੇ ਬਾਰੇ ਕਹਿਤਾ ਨਾ, ਮਾਸੀ ਦੀ ਕੁੜੀ ਦਾ ਰਿਸ਼ਤਾ ਕਰਾਉ, ਉਹਦੇ ਕਿਤੇ ਕਰਕੇ ਨਾ ਇਹ ਕੰਮ ਕਰਦਾ ਹੋਵੇ। ਚਲ ਮੈਨੂੰ ਕੀ ਆ, ਐਵੇਂ ਦੁਪਹਿਰੇ ਦੁਪਹਿਰੇ ਮੈਨੂੰ ਝਾੜੂ ਕੱਢਣਾ ਪੈਂਦਾ ਏਡੇ ਵੱਡੇ ਵਿਹੜੇ 'ਚ। ਮੈਂ ਭਾਂਡੇ ਮਾਂਜ ਲੈਂਦੀ ਆ ਜਾ ਕੇ, ਜਦੋਂ ਇਹ ਝਾੜੂ ਕੱਢੂਗਾ।
ਓਹੋ, ਲੈ ਵੀ ਝਾੜੂ ਤਾਂ ਲੱਗ ਗਿਆ ਲੱਗ, ਤੇ ਹੁਣ ਚੱਲਦੇ ਆਂ। ਓਹੋ, ਲੈ ਭਾਬੀ, ਹੁਣ ਤੂੰ ਭਾਂਡੇ ਮਾਂਜਣ ਲੱਗ ਗਈ, ਭਲਾ ਮੈਂ ਕਾਹਦੇ ਵਾਸਤੇ ਆ?
ਵੇ ਤੂੰ ਤਾਂ ਹੈਗਾ, ਮੈਨੂੰ ਪਤਾ ਵੀ ਤੂੰ ਹੈਗਾ। ਤੂੰ ਖੇਤੋਂ ਆਇਆ ਹਜੇ ਨਾ, ਤੂੰ ਅੱਜ ਰੋਟੀ ਖਾਧੀ ਹੈ ਹਜੇ ਤੱਕ, ਆਉਣ ਸਾਰ ਝਾੜੂ ਮਾਰਨ ਲੱਗ ਗਿਆ। ਮੈਂ ਕਿਹਾ ਚੱਲ ਏਡਾ ਵੱਡਾ ਵਿਹੜਾ ਸੁੰਬਰਦੇ ਸੁੰਬਰੇਗਾ, ਮੈਂ ਉਹਨੇ ਭਾਂਡੇ ਮਾਂਜ ਲੈਂਦੀ ਆ।
ਕੋਈ ਗੱਲ ਨਹੀਂ ਬਾਬੂ, ਝਾ- ਝਾੜੂ ਮੈਂ ਦਿੱਤਾ ਮਾਰ।
ਹਾਂ।
ਤੇ ਤੂੰ ਮੈਂ ਮਾਂਜ ਲੈਂਦੇ ਭਾਂਡੇ, ਫਿਰ ਹੀ ਹੋ ਜਾਂਦਾ।
ਚੱਲ ਕੋਈ ਨਾ, ਮੈਂ ਤਾਂ ਫ੍ਰੀ ਹੋ ਜਾਂਦੀ ਆ। ਤੈਨੂੰ ਸ਼ੌਂਕ ਹੀ ਚੜ ਗਿਆ ਕੰਮ ਕਰਨ ਦਾ?
ਬਾ ਮੈਨੂੰ ਕੰਮ ਦਾ ਵੀ ਸ਼ੌਂਕ ਆ ਤੇ ਭਾਬੀ ਕਿਸੇ ਹੋਰ ਕੰਮ ਦਾ ਵੀ ਸ਼ੌਂਕ ਹੈਗਾ ਮੈਨੂੰ।
ਚੱਲ ਫਿਰ ਮੈਨੂੰ ਤਾਂ ਦੱਸ ਦੇ ਹੁਣ, ਭਾਂਡੇ ਫੇਰ ਮਾਂਜ ਲਈ।
ਉਹ ਭਾਬੀ, ਤੈਨੂੰ ਪਤਾ ਤਾਂ ਹੈਗਾ, ਤੜਕੇ ਆਪਣੀ ਗੱਲ ਹੋਈ ਤਾਂ ਸੀਗੀ ਤੇਰਾ।
ਅੱਛਾ ਅੱਛਾ, ਰਿਸ਼ਤੇ ਦੀ।
ਹਾਂ।
ਬੇ ਉਹ ਤਾਂ ਮੈਂ ਤੈਨੂੰ ਕਰਾ ਦੂੰਗੀ, ਕੋਈ ਗੱਲ ਨਹੀਂ। ਹਾਂ।
ਭਾਬੀ, ਮੈਨੂੰ ਐਂ ਦੱਸ ਭਲਾ, ਤੇ ਤੂੰ ਕਿਹੜੀ ਤੇਰੀ ਮਾਸੀ ਦੀ ਕੁੜੀ ਗੱਲ ਕਰਦੀ ਸੀ?
ਲੈ, ਮੇਰੀ ਸੀਤੋ ਮਾਸੀ ਦੀ ਕੁੜੀ ਹੈਗੀ ਆ ਰੈਂਪੀ, ਉਹਦਾ ਰਿਸ਼ਤਾ ਕਰਾਉਂਗੀ ਮੈਂ ਤੈਨੂੰ।
ਅੱਛਾ, ਉਹ ਕੇਰਾਂ ਆਪਾਂ ਅਹ, ਉਹਦੇ ਅਹ, ਢੀਂਡੇ ਦੇ ਵਿਆਹ 'ਚ ਨਹੀਂ ਗਏ ਸੀਗੇ ਉੱਥੇ?
ਹਾਂ, ਗਏ ਸੀ, ਸੋਹਣੀ ਸੀ ਨਾ ਕੁੜੀ, ਆਈ ਸੀ ਨਾ ਉਹ?
ਹਾਂ, ਆਏ ਸੀ। ਹਾਂ ਭਾਬੀ, ਉਦੋਂ ਨਾ ਮੈਂ ਉਹਦੇ ਬਣੀ ਐਂ ਜੇ ਕੀਤਾ ਸੀ ਤੇ ਉਹਨੇ ਤਾਂ ਉਹ ਐਂ ਜੇ ਕਰਤਾ ਮੇਰੇ ਬਣੀ। ਉਹ ਮੇਰੇ ਨਾਲ ਵਿਆਹ ਕਰਾ ਲੂ ਭਲਾ?
ਤੇ ਫਿਰ ਤੂੰ ਸ਼ਰਾਰਤਾਂ ਕਰਦਾ, ਹੁਣ ਕੁੜੀ ਕੁਮਾਰੀ ਨੂੰ ਤੂੰ ਛੇੜੇਗਾ, ਹੋਰ ਕੀ? ਅਗਲੀ ਤੈਨੂੰ ਮੂਹਰੋਂ ਰਿਸਪੌਂਸ ਦੂਗੀ ਵੀ ਹਾਂ ਆ ਜਾ ਵਿਆਹ ਕਰਾ ਲਾ, ਅਗਲੀ ਨਖਰੇ ਮਾਰੂਗੀ।
ਭਾਬੀ, ਉਹ ਤਾਂ ਉਹ ਤਾਂ ਹੋਰ ਹੀ ਝਾਕੀ ਸੀ ਮੇਰੇ ਬਣੀ।
ਹਾਂ ਵੀ ਕੋਈ ਨਾ ਫਿਰ, ਉਹ ਤਾਂ ਹੁਣ ਜਵਾਕੜੀ ਸੀ ਉਦੋਂ, ਤੂੰ ਵੀ ਨਿਆਣਾ ਸੀ, ਹੋਰ ਹੀ ਝਾਕਣਾ ਸੀ। ਉਦੋਂ ਕਿਹੜਾ ਤੁਹਾਡੇ ਵਿਆਹ ਦੀ ਉਮਰ ਸੀ, ਹੁਣ ਵਿਆਹ ਦੇ ਲਾਇਕ ਹੋਏ ਹੋ। ਹੁਣ ਮੈਂ ਵਿੱਚ ਵਿਚੋਲਣ ਵੀ ਬਣੂੰਗੀ, ਫੇਰ ਰਿਸ਼ਤਾ ਹੋਊਗਾ। ਤੂੰ ਕਿਹੜਾ ਹੁਣ ਜਾ ਕੇ ਸਿੱਧਾ ਉਹਨੂੰ ਛੇੜ ਕੇ ਲੈ ਕੇ ਆ ਜਾਏਗਾ?
ਤੇ ਭਾਬੀ, ਉਹ ਕਿੱਡੀ ਕੁ ਹੋ ਗਈ?
ਹੁਣ ਉਹ ਵੀਹ ਕੁ ਸਾਲਾਂ ਦੀ ਹੋ ਗਈ ਤੇ ਤੇਰੇ ਜਿੱਡੀ ਉਹ ਹੋ ਗਈ ਹੁਣ।
ਲੈ ਭਾਬੀ, ਅਹ ਮੈਨੂੰ ਐਂ ਤਾਂ ਦੱਸ ਦੇ, ਕਿਹਦੇ ਵਰਗੀ ਲੱਗਦੀ ਹੈ ਉਹ?
ਹੋਰ ਕਿਹਦੇ ਵਰਗੀ ਲੱਗਦੀ ਆ ਉਹ? ਕਿਹਦੇ ਵਰਗੀ ਕਹਾਂ, ਹੇਮਾ ਮਾਲਿਨੀ ਵਰਗੀਆਂ ਅੱਖਾਂ ਉਹਦੀਆਂ ਮੋਟੀਆਂ ਮੋਟੀਆਂ, ਤੇ ਹੋਰ ਸ਼੍ਰੀ ਦੇਵੀ ਵਰਗਾ ਫੇਸ ਆ।
ਆ।
ਸੱਚੀ ਮਮਤਾ ਕੁਲਕਰਨੀ ਵਾਂਗੂ ਵਾਲ ਰੱਖਦੀ ਆ। ਹੁਣ ਤੂੰ ਦੱਸ।
ਭਾਬੀ, ਮੈਨੂੰ ਵੀ ਇਹੋ ਜਿਹੀ ਚਾਹੀਦੀ ਸੀ।
ਸੱਚੀ ਮੁੱਚੀ?
ਹਾਂ, ਤੇ ਹੁਣ ਤੂੰ ਐਂ ਕਰ, ਆ ਜਿਹੜੇ ਰਹਿ ਗਏ ਨਾ, ਮੈਂ ਦੋ ਮਿੰਟਾਂ 'ਚ ਮਾਂਜ ਦੇਣਾ ਤੇ ਤੂੰ ਆਪਦਾ ਤਿਆਰ ਹੋਏ ਨਾ।
ਹਾਂ,
ਭਾਬੀ, ਪਿੰਡ ਜਾਣ ਨੂੰ ਨਹੀਂ ਕਹਿੰਦੀ ਸੀਗੀ?
ਪਿੰਡ ਜਾਣ ਨੂੰ ਤਾਂ ਮੈਂ ਕਹਿੰਦੀ ਸੀ, ਤੈਨੂੰ ਪਤਾ ਕੰਮਾਂ ਚੋਂ ਕਿੱਥੇ ਨਿਕਲਿਆ ਜਾਵੇ, ਜੇ ਬੇਲ ਮਿਲੂਗੀ ਤਾਂ ਪਿੰਡ ਜਾਊਂਗੀ। ਇੱਕ ਤੇਰਾ ਭਰਾ ਦੇਖ ਲੈ, ਜਮਾ ਨੀ ਮੈਨੂੰ ਆਪਦੇ ਆਪ ਐਂ ਕਹਿੰਦਾ।
ਵੀ ਜਾਇਆ ਪਿੰਡ ਚਾਰ ਦਿਨ, ਆਹ ਕੰਮਾਂ ਧੰਦਿਆਂ ਨਹੀਂ ਲੈ ਲਿਆ ਮੈਨੂੰ ਤਾਂ ਘਰਦਿਆਂ ਨੂੰ, ਜੇ ਬੇਲ ਮਿਲੇ ਤਾਂ ਹੀ ਜਾਵਾਂ ਮੈਂ।
ਭਾਬੀ, ਕਿੰਨਾ ਚਿਰ ਹੋ ਗਿਆ ਸਾਨੂੰ ਪਿੰਡ ਗਿਆ ਨੂੰ, ਤੇ ਨਾਲੇ ਤੂੰ ਉਦੋਂ ਐਂ ਕਹਿੰਦੀ ਸੀ ਮੈਂ ਕਿ ਮਾਸੀ ਕੋਲੇ ਜਾ ਕੇ ਆਉਣਾ, ਮਾਸੀ ਨੂੰ ਮਿਲ ਕੇ ਆਉਣਾ, ਨਾਲੇ ਐਂ ਕਹਿੰਦੀ ਸੀ ਤੂੰ।
ਸਿੱਧਾ ਸਿੱਧਾ ਕਹਿ ਵੀ ਮਾਸੀ ਕੋਲੇ ਜਾਇਆ, ਪਿੰਡ ਦੇ ਐਵੇਂ ਮੈਨੂੰ ਵਿੱਚ ਚੱਕਰ ਪਾਈ ਜਾਂਦਾ ਭਾਬੀ ਪਿੰਡ ਜਾਇਆ। ਚੱਲ ਜੱਸੀ, ਤੂੰ ਕੰਮ ਤਾਂ ਹੁਣ ਮੈਨੂੰ ਲੱਗਦਾ ਵੀ ਸੋਹਣਾ ਕਰ ਦਾਂਗਾ ਤੂੰ, ਸੱਚੀ ਮੁੱਚੀ ਮੇਰੇ ਨਾਲ ਘਰ ਦੇ ਸਾਰੇ ਕੰਮ ਕਰਾ ਦਿਆ ਕਰ, ਰਿਸ਼ਤਾ ਤਾਂ ਮੈਂ ਤੇਰਾ ਆਪੇ ਕਰਾ ਦੂੰ।
ਲੈ ਭਾਬੀ, ਹੁਣ ਤੇਰੇ ਸਾਰੇ ਕੰਮ ਨਾ ਮੈਂ ਕਰਾਇਆ ਕਰੂੰ, ਤੇ ਤੂੰ ਨਾਲੇ ਜਾ ਆਪਦੇ ਪਿੰਡ, ਤੇ ਨਾਲੇ ਉਹ ਮਾਸੀ ਕੇ ਪਿੰਡ ਵੀ ਜਾ ਆਈ, ਹੁਣ ਰੋਜ਼ ਦੀ ਰੋਜ਼ ਤਾਂ ਜਾਇਆ ਵੀ ਨਹੀਂ ਜਾਂਦਾ।
ਤੇਰੇ ਵੀਰੇ ਨੂੰ ਤਾਂ ਆਉਣ ਦੇ ਅੱਜ, ਉਹ ਤੋਂ ਤਾਂ ਪੁੱਛ ਲਾ, ਉਹ ਮੇਰੀ ਗੁੱਤਨੀ ਪੱਟ ਦੂਗਾ ਵੀ ਤੇਰੇ ਕਹੇ ਤੇ ਤੁਰ ਗਈ। ਚੰਗਾ।
ਚੱਲ ਕੋਈ ਨਹੀਂ, ਵੀਰੇ ਨੂੰ ਵੀ ਨਾਲ ਲੈ ਜੀ, ਜੇ ਨਾ ਵੀਰਾ ਗਿਆ ਤੇ ਕੱਲੀ ਵਗ ਜੀ ਮੇਰੇ ਮਨ, ਕਿਵੇਂ ਮਰਜ਼ੀ ਕਰੀ।
ਤੈਨੂੰ ਨਾ ਲੈ ਜਾ, ਮੈਂ ਕਹਿੰਦੀ ਹਾਂ ਚੱਟ ਮੰਗਣੀ ਪੱਟ ਵਿਆਹ, ਤੈਨੂੰ ਵਿਆਹ ਕੀ ਨਾ ਲੈਣਾ।
ਨਹੀਂ ਭਾਬੀ, ਮੈਂ
ਚੱਲ ਚੰਗਾ, ਕਰ ਲੈ ਕੰਮ, ਕਿੰਨਾ ਸੰਗਦਾ ਗਾ ਬੱਚਾ ਨਹੀਂ ਸਿਖਾਉਂਦਾ। ਲੈ ਵਧੀਆ ਹੋਇਆ ਉਹ ਤਾਂ ਮੇਰੇ ਆਖੇ ਲੱਗ ਗਿਆ, ਮੈਂ ਤਾਂ ਲਾਰਾ ਹੀ ਲਾਉਣਾ ਸੀ ਵੀ ਰਿਸ਼ਤਾ ਕਰਾਉਂਗੀ। ਮੈਨੂੰ ਆਏ ਸੀ ਸੁਨੇਹਾ ਉੱਠ ਕੇ ਚੱਲ ਕੰਮ ਧੰਦਾ ਕਰ ਲਿਆ ਕਰੂ, ਖੇਤ ਵਗ ਜਾ ਕਰੂਗਾ। ਕਰਾਉਣੀ ਆ ਮੈਂ ਇਹਦੇ ਵਾਸਤੇ ਧਰੀਆਂ ਪਈਆਂ ਕੁੜੀਆਂ। ਬਾਪੂ ਵੀ ਆਈ ਜਾਂਦਾ।
ਉਹ ਜੱਸੀ ਕੀ ਕਰਦਾ ਫਿਰਦਾ ਬਾੜੇ 'ਚ?
ਬਾਪੂ ਉਹ ਬਾੜੇ 'ਚ ਮੈਨੂੰ ਲੱਗਦਾ ਤਾਂਸ ਤੂਸ ਨਾ ਖੇਡਣ ਲੱਗ ਗਿਆ ਹੋਵੇ।
ਤਾਸ ਬਾੜੇ 'ਚ ਖੇਡ ਦਿੰਦੇ ਬਈ?
ਬਾਪੂ ਅੱਗੇ ਵੀ ਉਹ ਬਹਿ ਜਾਂਦਾ ਮੁੰਡਿਆਂ ਨਾਲ ਜਾ ਕੇ।
ਅੱਛਾ, ਚਲੋ
ਹਾਂ, ਉਧਰ ਨਾ ਵਗ ਹੁਣ ਛਾਂ ਜੀ ਬਾਹਰ ਕੇ ਬਹਿ ਜਾਣਗੇ ਕਿਤੇ।
ਠੀਕ ਹੈ, ਠੀਕ।
ਚਾਹ ਲਿਆ ਦਾ ਬਾਪੂ ਤੂੰ?
ਲੈ ਆਓ ਕੋਈ ਨਾ।
ਚਾਹ ਲਿਆਉਣੀ। ਉਹ ਆਉਂਦਾ ਜੱਸੀ ਵੀ ਤੁਰਿਆ, ਪੁੱਛ ਲਿਓ ਹੁਣ, ਆਪ ਹੀ ਪੁੱਛ ਲਿਓ ਹੁਣ।
ਪੁੱਛ ਲਾਂਗੇ। ਉਰੇ ਆ ਜੱਸੀ, ਗੱਲ ਕਰਨੀ ਇਹਦੇ ਨਾਲ, ਉਰੇ ਆ ਕੇ ਬੈਠ।
ਹਾਂ ਬਾਪੂ, ਕੀ ਆ?
ਉਰੇ ਆ ਕੇ ਬੈਠ।
ਆ ਗਿਆ। ਹਾਂ ਬਾਪੂ, ਦੱਸ ਕੀ ਕਹਿਣਾ?
ਉੱਥੇ ਬਾੜੇ 'ਚ ਕੀ ਕਰਦਾ ਫਿਰਦਾ ਸੀ?
ਉਹ ਬਾੜੇ 'ਚ ਤਾਂ ਨਾ ਮੈਂ ਮਾੜਾ ਮੋਟਾ ਕੰਮ ਜਿਹਾ ਕਰਦਾ ਸੀਗਾ, ਹੋਰ ਮੈਂ ਕੀ ਕਰਨਾ ਸੀ ਉੱਥੇ?
ਤੇ ਗੋਹੇ 'ਚ ਤਾਂ ਫਿਰਦਾ ਸੀ, ਹਸਪਤਾਲ ਬੜੀ ਫਿਰਦਾ ਸੀ, ਮੈਂ ਨਿਗਾਹ ਨਾਲ ਆਪ ਦੇਖ ਕੇ ਆਇਆ।
ਉਹ ਬਾਪੂ, ਉਹ ਤਾਂ ਮੈਂ ਨਾ ਉੱਥੇ ਪਾਥੀਆਂ ਪੱਥਣ ਲੱਗ ਗਈ, ਮਹਾ ਭਾਬੀ ਇੰਨੀ ਗਰਮੀ ਦੇ ਵਿੱਚ ਕਿੱਧਰ ਬਾੜੇ 'ਚ ਮੱਥਾਂ ਮਾਰੂ।
ਬੁੜੀਆਂ ਵਾਲਾ ਕੰਮ ਤੂੰ ਕਰਿਆ ਕਰੇਂਗਾ ਹੁਣ?
ਉਹ ਚੱਲ ਕੋਈ ਗੱਲ ਨਹੀਂ ਬਾਪੂ, ਫੇਰ ਕੀ ਹੋ ਗਿਆ?
ਤੂੰ ਖੇਤ ਵਾਲਾ ਕੰਮ ਹੀ ਸਾਂਭ ਲਾ।
ਕੋਈ ਨਹੀਂ, ਖੇਤ ਵਾਲਾ ਵੀ ਕਰਦਾ ਹੁਣ ਨਾ ਦੱਸ ਦੇਣਾ, ਅਹ ਜਿੰਨਾ ਚਿਰ ਆਪਾਂ ਕਣਕ ਨਹੀਂ ਵੱਢਦੇ ਉਹਨਾਂ ਚਿਰ ਖੇਤ 'ਚ ਕੋਈ ਕੰਮ ਨਹੀਂਗਾ। ਹੁਣ ਪਾਣੀ ਪੂਣੀ ਸਾਰਾ ਕੁਝ ਲੱਗ ਗਿਆ, ਕਣਕਾਂ ਵਧੀਆ ਖੜੀਆਂ ਨੇ, ਤੇ ਦਸ ਦਿਨਾਂ ਨੂੰ ਆਪਾਂ ਮਸ਼ੀਨ ਫੇਰ ਦਾਂਗੇ।
ਉਹ ਤਾਂ ਚਲੋ ਉਹ ਤਾਂ ਠੀਕ ਹੈ, ਤੇ ਫਿਰ ਇਹ ਉਹਨਾਂ ਹੀ ਤੈਨੂੰ ਸੁਭਾਅ ਪਾਈ ਜਾਏਗਾ ਜਿੰਨਾ ਤੈਨੂੰ ਸਿਰ ਚੜੀ ਹੋ ਤੁਹਾਡੇ।
ਉਹ ਕੋਈ ਨਹੀਂ, ਭਾਬੀ ਇਕੱਲੀ ਔਖੀ ਹੁੰਦੀ ਆ, ਉਹਦੇ ਨਾਲ ਕਰਾ ਦਿਆ ਕਰੂੰ ਕੰਮ, ਮੈਨੂੰ ਕੀ ਆ ਫਿਰ।
ਅੱਗੇ ਤਾਂ ਕਰਾਇਆ ਨਹੀਂ ਕਿਤੇ।
ਉਹ ਕੋਈ ਨਹੀਂ, ਹੁਣ ਮੈਂ ਕੰਮ ਕਰਾਇਆ ਕਰੂੰ ਭਾਬੀ ਨਾਲ।
ਕੀ ਗੱਲ ਹੁਣ ਹੁਣ ਕੀ ਹੋਇਆ?
ਉਹ ਤੂੰ ਸਮਝਿਆ ਕਰ ਬਾਪੂ ਯਾਰ, ਤੂੰ ਤਾਂ ਸਿਆਣਾ ਬਿਆਣਾ ਕਰ, ਤੂੰ ਸਮਝਦਾ ਕਿਉਂ ਨਹੀਂ?
ਅੱਛਾ ਅੱਛਾ।
ਕੀ ਕਰੀ ਜਾਂਦੀ ਆ ਭਾਬੀ?
ਕੁਛ ਨਹੀਂ ਕਰਦੀ ਜੱਸੀ, ਮੈਂ ਤਾਂ ਚਾਹ ਧਰ ਰੱਖੀ ਆ।
ਅੱਛਾ, ਐਂ ਕਰ, ਤੇ ਜਦੋਂ ਚਾਹ ਉਬਲ ਗਈ ਨਾ, ਮੈਂ ਫੜਾ ਦਿੰਦਾ ਬਾਪੂ ਨੂੰ, ਨਾਲੇ ਮੈਂ ਆਪ ਪੀ ਲੂੰਗਾ।
ਹਾਂ। ਬੇ ਰਹਿਣ ਦੇ, ਤੂੰ ਫੜਾ ਦੇਣਾ ਬਾਪੂ ਨੂੰ, ਐਵੇਂ ਮੇਰੇ ਗਾਲਾਂ ਖਵਾ ਦੇਣਾ। ਸੱਚ ਬਾਪੂ ਤੈਨੂੰ ਕਹੀ ਜਾਂਦਾ ਸੀ ਤੂੰ ਬਾੜੇ 'ਚ ਗਿਆ ਸੀ, ਤੂੰ ਸੱਚੀਓ ਕਿਤੇ ਪਾਥੀਆਂ ਪੁੱਥੀਆਂ ਤਾਂ ਨਹੀਂ ਪੱਥਿਆ ਜਾਂ?
ਉਹ ਭਾਬੀ, ਮੈਂ ਤਾਂ ਸੱਚੀ ਹੀ ਪਾਥੀਆਂ ਪੱਥ ਕੇ ਆਇਆ ਸੀਗਾ, ਉਹਨੇ ਕਿਤੇ ਮੈਨੂੰ ਲੰਘਦੇ ਟੱਪਦੇ ਨੇ ਦੇਖ ਲਿਆ ਹੋਊਗਾ।
ਉਹਨੇ ਤਾਂ ਤੈਨੂੰ ਦੇਖ ਲਿਆ, ਹੁਣ ਉਹ ਮੈਨੂੰ ਵੀ ਬੋਲੂਗਾ ਜਦੋਂ ਮੈਂ ਚਾਹ ਫੜਾਉਣ ਗਈ ਵੀ ਭਾਈ ਉਹਨਾਂ ਨੂੰ ਕੰਮ ਲਾ ਰੱਖਿਆ, ਤੂੰ ਆਏ ਲਾ ਰੱਖਿਆ ਕੰਮ, ਤੂੰ ਆਪੇ ਲੱਗਿਆ ਵਿਆਹ ਦੇ ਚਾਅ 'ਚ, ਮੈਂ ਲਾਇਆ ਤੈਨੂੰ ਕੰਮ।
ਉਹ ਭਾਬੀ, ਮੈਨੂੰ ਤਾਂ ਐ ਸੀ ਮਹਾ ਤੂੰ ਕਿੱਧਰ ਗਰਮੀ ਦੇ ਵਿੱਚ ਇੱਥੇ ਮੱਥਾ ਮਾਰੇਂਗੀ ਪਾਥੀਆਂ ਨਾਲ, ਮਹਾ ਵੀ ਚੱਲ ਦੋ ਮਿੰਟਾਂ 'ਚ ਮੈਂ ਪੱਥ ਕੇ ਤੇ ਆਪਦਾ ਵਗ ਜੰਨਾ।
ਹੈ ਨੀ ਜੱਸੀ, ਤੂੰ ਮੇਰੇ ਤੇ ਤਰਸ ਵੀ ਖਾਨਾ ਹੈ ਕਿ ਕੱਲੇ ਵਿਆਹ ਵਿਆਹ ਦਾ ਕਰਕੇ ਕੰਮ ਕਰਾਉਣਾ ਹੈ, ਵੀ ਦੱਸ ਮੈਨੂੰ ਹੁਣ।
ਉਹ ਭਾਬੀ, ਤਰਸ ਤਾਂ ਮੈਂ ਤੇਰੇ ਤੇ ਖਾਨਾ ਗਾ ਤੇ ਹੁਣ ਤਾਂ ਮੈਨੂੰ ਵਿਆਹ ਦਾ ਵੀ ਚਾਅ ਜਿਹਾ ਹੈਗਾ ਹੀ ਆ।
ਅੱਛਾ। ਚੱਲ ਵਿਆਹ ਦਾ ਚਾਹ, ਵਿਆਹ ਤਾਂ ਮੈਂ ਤੇਰਾ ਆਪੇ ਕਰਾ ਦੂੰ, ਹੁਣ ਤੂੰ ਬਹਿ ਜਾ ਜਾ ਕੇ, ਮੈਂ ਨਾਲੇ ਬਾਪੂ ਨੂੰ ਚਾਹ ਫੜਾ ਦੂੰ, ਨਾਲੇ ਤੈਨੂੰ ਫੜਾ ਦੂੰ। ਹੋਰ ਐਵੇਂ ਆਂਢਣ ਗੁਆਂਢਣ ਲੋਕ ਦੇਖਣਗੇ ਉੱਥੇ, ਤੈਨੂੰ ਕੀ ਕਹਿਣਗੇ? ਕਹਿਣਗੇ ਆਪਦੇ ਦਿਓਰ ਨੂੰ ਕੰਮ ਲਾ ਰੱਖਿਆ ਨੇ।
ਚੱਲ ਚਾਹ ਤਾਂ ਤੂੰ ਫੜਾ ਦੇ, ਕੋਈ ਗੱਲ ਨਹੀਂ।
ਹਾਂ।
ਤੇ ਉਹ ਬਾਈ ਨਾਲ ਗੱਲ ਕਰੀ ਸੀ?
ਨਾ ਤਾਂ ਉਹਨੇ ਅੱਜ ਫੋਨ ਕੀਤਾ, ਨਾ ਮੈਂ ਪੁੱਛਿਆ ਵੀ ਰੋਟੀ ਰੋਟੀ ਖਾ ਲਈ ਟਾਈਮ ਨਾਲ, ਤੇ ਆਉਂਦਾ ਹੀ ਹੋਊਗਾ, ਚਾਰ ਵਜੇ ਪਏ, ਉਹਦਾ ਟਾਈਮ ਹੋ ਹੀ ਗਿਆ ਆਉਂਦਾ। ਮੈਂ ਉਹਦੇ ਨਾਲ ਇਹੀ ਗੱਲ ਕਰੂੰ, ਮੈਂ ਤਾਂ ਪੇਕੇ ਜਾਣ ਦੀ ਨਹੀਂ ਗੱਲ ਕਰਦੀ, ਤੇਰੇ ਰਿਸ਼ਤੇ ਦੀ ਗੱਲ ਕਰੂੰਗੀ ਅੱਜ, ਠੀਕ ਆ?
ਚੱਲ ਭਾਬੀ, ਜਦੋਂ ਬਾਈ ਆ ਗਿਆ ਨਾ ਤੇ ਨਾਲ ਦੀ ਨਾਲ ਗੱਲ ਕਰੋ ਫਿਰ, ਚੰਗਾ?
ਚੰਗਾ, ਜਾ ਤੂੰ ਆਰਾਮ ਕਰ, ਬਹਿ ਜਾ ਬਿੰਦ ਝੱਟ, ਹੋਰ ਤੂੰ ਵੀ ਥੱਕ ਗਿਆ ਹੋਏਗਾ ਬੇਟਾ, ਆਨੂੰ ਲੈ ਕੇ ਸੱਚ।
ਹਾਂ, ਚਾਹ ਚਾਹ ਫੜਾ ਦੀ। ਕੋਈ ਨਹੀਂ ਭਾਬੀ, ਹੱਥ ਨਹੀਂ ਲਾਉਂਗਾ ਮੈਂ, ਤੇ ਚਾਹ ਮੈਨੂੰ ਵੀ ਫੜਾ ਦੀ ਤੇ ਬਾਪੂ ਨੂੰ ਫੜਾ ਦੀ।
ਚੰਗਾ। ਬੂ ਮੈਂ ਮਰ ਜਾ, ਇਹਨੇ ਤਾਂ ਮੈਨੂੰ ਸੱਚੋ ਪੰਚੀ ਚ ਪਾਤਾ। ਹੁਣ ਮੈਂ ਵਿਚਾਰਾ ਇੰਨਾ ਕੰਮ ਵੀ ਕਰਾਉਂਦਾ ਤੇ ਚੰਗਾ ਵੀ ਆ। ਮੈਂ ਤਾਂ ਕਹਿੰਦੀ ਸੀ ਕਿਹੜਾ ਇਹਦੇ ਡੋਲਾ ਕਰਾਉਂਗੀ, ਸਾਰੀ ਜ਼ਮੀਨ ਜਾਇਦਾਦ ਆਪ ਰੱਖ ਲੂੰਗੀ। ਹੋਰ ਵੀ ਇਹਦਾ ਵਧੀਆ ਭਰਾ ਕੰਮ ਕਰਦਾ, ਜਦੋਂ ਇੰਨਾ ਕੰਮ ਕਰਦਾ ਦਿਲ ਦਾ ਤਾਂ ਚੰਗਾ। ਹੁਣ ਤਾਂ ਇਹਦਾ ਰਿਸ਼ਤਾ ਵੀ ਮੈਨੂੰ ਕਰਾਉਣਾ ਹੀ ਪਊਗਾ। ਚੱਲ ਮੈਂ ਚਾਹ ਫੜਾ ਦਾਂ। ਹਾਈ, ਆ ਗਏ ਜੀ ਤੁਸੀਂ?
ਨਾ ਨਾ, ਹਜੇ ਰਸਤੇ 'ਚ ਹੀ ਆ, ਉੱਥੇ ਦਫ਼ਤਰ 'ਚ ਹੀ ਆ ਮੈਂ।
ਤੁਸੀਂ ਤਾਂ ਨਾ ਐਂ ਕਹਿਣ ਲੱਗ ਜਾਂਦੇ ਹੁੰਦੇ ਹੋ, ਫਿਰ ਕੀ ਹੁੰਦਾ ਜੇ ਮੈਂ ਪੁੱਛ ਲਿਆ? ਮੈਂ ਪੁੱਛਿਆ ਹੀ ਆ ਵੀ ਜੀ ਆ ਗਏ ਤੁਸੀਂ।
ਆਏ ਹਾਏ, ਥੱਕ ਗਿਆ ਅੱਜ ਤਾਂ।
ਰੋਜ਼ ਹੀ ਥੱਕੇ ਹੁੰਦੇ ਹੋ, ਜਾ ਕੇ ਸਾਰਾ ਦਿਨ ਉੱਥੇ ਕੁਰਸੀ ਤੇ ਬੈਠੇ ਰਹਿੰਦੇ ਹੁੰਦੇ ਹੋ। ਕੀ ਕਰਦੇ ਹੋ ਉੱਥੇ? ਟਾਈਪਿੰਗ ਕਰਦੇ ਹੋ ਸਾਰਾ ਦਿਨ? ਥੱਕ ਗਏ ਆ।
ਚੱਲ ਕੋਈ ਨਹੀਂ, ਤੂੰ ਆ ਪਾਣੀ ਲੈ ਕੇ ਆ।
ਪਾਣੀ ਤਾਂ ਮੈਂ ਲਿਆ ਦਿੰਦੀ ਆ ਸੋਨੂੰ। ਆਪਣੇ ਨਾ ਇਹਦੇ ਛੋਟੇ ਦੀ ਗੱਲ ਕਰਦੀ ਸੀ ਮੈਂ, ਜੱਸੀ ਦੀ।
ਹਾਂ, ਕੀ ਕਹਿੰਦਾ ਸੀ?
ਜੱਸੀ ਨੇ ਤਾਂ ਅੱਜ ਮੇਰੇ ਨਾਲ ਸਾਰਾ ਕੰਮ ਕਰਾਇਆ ਘਰ ਦਾ।
ਅੱਛਾ।
ਆਪੀ, ਮੈਂ ਨਹੀਂ ਕਿਹਾ ਸੀ ਕੰਮ ਨੂੰ, ਕਿਤੇ ਮੈਨੂੰ ਕਹਦੇ ਵੀ ਤੂੰ ਲਾਇਆ ਹੋ।
ਤੂੰ ਲਾਇਆ ਹੋ, ਮੈਨੂੰ ਪੱਕਾ ਪਤਾ ਤੇਰਾ।
ਹਾਏ ਮੈਂ ਮਰ ਜਾ, ਆਪੀ ਸਾਰਾ ਕੰਮ ਆਪੀ ਕੀਤਾ ਉਹਨੇ।
ਕਿਉਂ, ਆਪੇ ਕਿਉਂ ਕਰਦਾ?
ਕੋਈ ਲਾਲਚ ਲਾਲਚ ਚ ਕਰਦਾ, ਕੌਣ ਕਿਸੇ ਦਾ ਕੰਮ ਕਰਕੇ ਦਿੰਦਾ? ਅੱਗੇ ਨੀ ਭਾਬੀ ਤੇ ਤਰਸ ਖਾ ਲਿਆ, ਦੋ ਤਿੰਨ ਸਾਲ ਹੋ ਗਏ ਮੈਨੂੰ ਆਈ ਨੂੰ, ਉਹਦੇ ਨੀ ਕਦੇ ਐਂ ਕਿਹਾ ਭਾਬੀ ਮੈਂ ਤੇਰੇ ਤੇ ਤਰਸ ਖਾਨਾ, ਤੇਰੇ ਨਾਲ ਕੰਮ ਕਰਾ ਦਿੰਦਾ। ਅੱਜ ਹੀ ਬਾਹਲਾ ਤਰਸ ਆ ਗਿਆ। ਅੱਜ ਪਤਾ ਕੀ ਹੋ ਗਿਆ ਸੀ?
ਹਾਂ।
ਜਦੋਂ ਤੜਕੇ ਭਈ ਉਹ ਲੇਟ ਉੱਠਿਆ, ਉਹ ਤਾਂ ਰੋਜ਼ ਹੀ ਲੇਟ ਉੱਠਦਾ।
ਹੂੰ।
ਮੈਂ ਕਿਹਾ ਚੱਲ ਖੇਤ ਬੰਨੇ ਸੁਨੇਹਾ ਵਗ ਜਾ ਕਰੂਗਾ। ਮੈਂ ਕਿਹਾ ਉੱਠ ਜਾ ਜੱਸੀ, ਤੇ ਮੈਂ ਤਾਂ ਉਹਨੂੰ ਐਂ ਕਹਿ ਬੈਠੀ ਮੇਰੀ ਮਾਸੀ ਦੀ ਕੁੜੀ ਦਾ ਤੈਨੂੰ ਰਿਸ਼ਤਾ ਕਰਾਉਂਗੀ।
ਅੱਛਾ।
ਉਹਨੇ ਤਾਂ ਸਾਰੇ ਕੰਮ ਕਰਤੇ, ਬਾੜੇ 'ਚ ਕਰਿਆ, ਮੈਨੂੰ ਲੱਗਦਾ ਚਾਹ ਪੀ ਕੇ ਹੁਣ ਸੰਨੀਆਂ ਕਰਨ ਵੀ ਗਿਆ। ਅੱਜ ਤਾਂ ਮੇਰੇ ਸਾਰੇ ਕੰਮ ਹੋ ਗਏ।
ਆ ਤੈਨੂੰ ਤਾਂ ਮੌਜਾਂ ਲੱਗ ਗਈਆਂ ਨਾ ਹੁਣ।
ਹੋਰ ਜੀ, ਹੁਣ ਤਾਂ ਮੌਜਾਂ ਹੀ ਮੌਜਾਂ। ਮੌਜਾਂ ਕਾਹਦੀਆਂ ਆ, ਰੋਟੀ ਸਬਜ਼ੀ ਤਾਂ ਹੁਣ ਮੈਂ ਹੀ ਕਰੂੰਗੀ। ਇਹ ਤਾਂ ਨਹੀਂ ਤੁਸੀਂ ਐਂ ਕਹਿੰਦੇ ਮੈਂ ਸਬਜ਼ੀ ਬਣਾ ਦਿੰਦਾ ਚੱਲ।
ਨਾ ਨਾ, ਉਸੇ ਦੀ ਬਣਵਾ ਲੈਂਦੀ ਹੈ ਵੀ ਤੂੰ।
ਮੈਨੂੰ ਤਾਂ ਲੱਗਦਾ ਆ ਕੇ ਕਹੀ ਦਊਗਾ ਵੀ ਲੈ ਭਾਬੀ ਮੈਂ ਰੋਟੀਆਂ ਥੱਲ ਦਿੰਦਾ, ਤੂੰ ਬੇਲੀ ਚੱਲ।
ਹੁਣ ਤਾਂ ਤੈਨੂੰ ਮੌਜਾਂ ਲੱਗ ਗਈਆਂ, ਤੂੰ ਸਾਰਾ ਕੰਮ ਉਸੇ ਤੋਂ ਕਰਵਾਉਣੀ, ਮੈਨੂੰ ਪਤਾ ਲੱਗ ਗਿਆ ਹੁਣ ਤੇਰਾ।
ਕੰਮ ਤਾਂ ਮੈਂ ਕਰਾਉਣੀ ਆ। ਸੱਚੀ ਮੈਂ ਤੁਹਾਡੇ ਕੋਲ ਇੱਕ ਗੱਲ ਐ ਕਹਿੰਦੀ ਆ ਦਿਲ ਦੀ ਵੀ ਆਪਣਾ ਜੱਸੀ ਹੈ ਵਾਲਾ ਚੰਗਾ।
ਤੇ ਮੈਂ ਕਦੋਂ ਮਾੜਾ ਕਹਿਣਾ ਗਾ, ਹੈ ਤਾਂ ਚੰਗਾ ਹੀ ਆ ਉਹ।
ਮੈਨੂੰ ਤਾਂ ਐ ਹੁੰਦਾ ਸੀ ਵੀ ਮੇਰੇ ਦਿਲ 'ਚ ਨਾ ਲਾਲਚ ਹੁੰਦਾ ਸੀ ਵੀ ਚੱਲ ਮੈਂ ਤਾਂ ਇਹਦੀ ਜ਼ਮੀਨ ਆਪ ਹੀ ਰੱਖ ਲੂੰ, ਕੋਈ ਜਵਾਕ ਹੋ ਜੂ ਸਾਡੇ ਜਵਾਕ ਦੇ ਨਾਲ ਲੱਗ ਜੂਗੀ, ਵੀ ਆਪੇ ਛੜਾ ਛਾਟਾ ਹੀ ਹੌਲੀ ਹੌਲੀ ਬੁੜਾ ਹੋਈ, ਵੀ ਆਪਾਂ ਇਹਨੂੰ ਕੀ ਦੇਣਾ। ਪਰ ਲਾਲਚ ਬੁਰੀ ਬਲਾ। ਮੈਂ ਤਾਂ ਅੱਜ ਉਹਦੇ ਵਾਸਤੇ ਇਹੀ ਸੋਚਦੀ ਹਾਂ, ਵਿਚਾਰਾ ਚੰਗਾ ਹੈਗਾ, ਮੈਂ ਤਾਂ ਉਹਨੂੰ ਰਿਸ਼ਤਾ ਕਰਾ ਦੂੰਗੀ।
ਨਹੀਂ, ਐ ਮਾੜਾ ਨਹੀਂ ਸੋਚੀਦਾ ਹੁੰਦਾ ਕਿਸੇ ਵਾਸਤੇ, ਉਹ ਵੀ ਆਪਣੇ ਘਰ ਦਾ ਜੀ ਹੈਗਾ। ਹੈਂ।
ਕੋਈ ਗੱਲ ਨਹੀਂ, ਫਿਰ ਹਰ ਕੋਈ ਆਪਦਾ ਫਾਇਦਾ ਸੋਚਦਾ, ਮੈਂ ਆਪਦਾ ਫਾਇਦਾ ਸੋਚ ਲਿਆ ਸੀ।
ਨਹੀਂ ਨਹੀਂ, ਐ ਨਹੀਂ ਸੋਚਦੇ ਹੁੰਦੇ।
ਚੱਲ ਹੁਣ ਨਹੀਂ ਸੋਚਦੀ, ਹੁਣ ਤਾਂ ਮੈਂ ਤੁਹਾਡੀ ਰਾਏ ਲੈਣੀ ਆ ਵੀ ਕਰਾਦਾ ਰਿਸ਼ਤਾ ਫਿਰ ਆਪਦੀ ਮਾਸੀ ਦੀ ਕੁੜੀ ਨੂੰ।
ਹਾਂ, ਮੈਂ ਤਾਂ ਆਪ ਕਹਿਣਾ ਤੈਨੂੰ, ਹੋਰ ਆਪਣੇ ਤੇਰੀ ਮਾਸੀ ਦੀ ਕੁੜੀ ਇੱਥੇ ਆਪਣੇ ਘਰੇ ਅੱਜ ਨਹੀਂ, ਤੁਸੀਂ ਆਪਸ ਵਿੱਚ ਦੀ ਚੁੰਡ ਮਚੁੰਡੀ ਹੋਈ ਜਾ, ਜੇ ਕੋਈ ਹੋਰ ਆ ਗਈ ਤਾਂ।
ਚੱਲ ਫਿਰ ਕੱਲ ਨੂੰ ਆਪਾਂ ਜਾ ਆਉਣੇ ਆ।
ਹਾਂ, ਉੱਥੇ ਜਾ ਆਵਾਂਗੇ।
ਫਿਰ ਕੱਲ ਨੂੰ ਛੁੱਟੀ ਮਾਰ ਲਓ। ਅੱਜ ਤੁਸੀਂ ਫੋਨ ਕਰ ਦਿਓ, ਮੈਂ ਨਾਲੇ ਤੁਹਾਨੂੰ ਪਾਣੀ ਲਿਆ ਕੇ ਦਿੰਦੀ ਹਾਂ, ਬਾਅਦ ਚ ਸਬਜ਼ੀ ਚੀਰ ਲਊ ਮੈਂ, ਤੇ ਤੁਸੀਂ ਫੋਨ ਕਰ ਲਿਓ ਹਨਾ।
ਹੂੰ। ਚਲ ਮੈਂ ਫੋਨ ਕਰਕੇ ਉਹਨਾਂ ਨੂੰ ਕਹਿ ਦਿੰਦਾ ਗਾ ਵੀ ਘਰੇ ਰਹੋ।
ਉਹਨਾਂ ਨੂੰ ਤਾਂ ਚੱਲ ਮਾਸੀ ਹੋਣਾ ਤਾਂ ਘਰੇ ਹੋਣਾ, ਆਪਦੀ ਛੁੱਟੀ ਲੈ ਲਿਓ।
ਹਾਂ, ਚੱਲ ਛੁੱਟੀ ਛੁੱਟੀ ਵਾਲ ਨੂੰ ਕਹਿ ਦਿੰਦਾ ਮੈਂ ਉਹਨੂੰ। ਓਏ ਆ ਜਾ ਹੁਣ ਤੂੰ, ਘੰਟਾ ਲਾਦਾ ਇੱਥੇ ਅੰਦਰ ਹੀ ਬੜਾ, ਪਤਾ ਨਹੀਂ ਕੀ ਕਰੀ ਜਾਂਦੀ ਹੁੰਦੀ ਹੈ ਯਾਰ।
ਆਉਣੀ ਆ ਜੀ, ਆਉਣੀ ਆ।
ਆਇਆ ਆਇਆ, ਦਵਾ ਦਵਾ। ਪੇਕਿਆਂ ਦੇ ਨਾਲ ਤਾਂ ਵੀ ਭੱਜੀਆਂ ਜਾਂਦੀਆਂ ਹੁੰਦੀਆਂ, ਤੂੰ ਪਤਾ ਨਹੀਂ ਕੀ ਕਰੀ ਜਾਂਦੀ ਹੈ ਇੱਥੇ। ਆਇਆ ਕਰਾ।
ਉਹ ਬਾਈ ਭਾਗ ਜਾਓ ਨਾ ਯਾਰ, ਕਿਉਂ ਲੇਟ ਹੋਈ ਜਾਂਦੇ ਹੋ? ਦੋ ਘੰਟੇ ਲਾ ਦੇ ਪਤੰਦਰੋਂ ਤਿਆਰ ਹੋਣ ਤੇ, ਐਡੀ ਕਿੱਡੀ ਕੁ ਤਿਆਰੀ ਆ ਤੁਹਾਡੀ? ਐਂ ਕਾਹਨੂੰ ਤੁਰਦੇ ਆ ਇਹ? ਦੋ ਘੰਟੇ ਲਾਤੇ, ਮੈਂ ਤੋਰਦਾ ਯਾਰ ਇਹਨਾਂ ਨੂੰ। ਭਾਬੀ ਭਾਗ ਜਾਓ ਨਾ, ਕਿਉਂ ਲੇਟ ਹੋਈ ਜਾਂਦੇ ਹੋ?
ਬੇ ਲੇਟ ਨਹੀਂ ਹੋਈ ਜਾਂਦੇ, ਖੜ ਜਾ, ਹੈ ਤਾਂ ਮੈਂ ਟੱਟੀ ਜਾ ਕੇ ਆਉਣਾਗਾ।
ਓਹੋ, ਤੁਸੀਂ
ਹਾਂ
ਉਹ ਹਜੇ
ਐ ਤੁਸੀਂ ਐ ਕਰੋ, ਤੁਸੀਂ ਜਾਓ, ਆ ਟੱਟੀ ਤਾਂ ਮੈਂ ਹੀ ਜਾ ਆਉਂਗਾ।
ਬੇ ਇਹ ਤਾਂ ਮੈਂ ਆਪੇ ਜਾ ਕੇ ਆਇਆ।
ਉਹ ਨਹੀਂ ਨਹੀਂ, ਮੈਂ ਜਾ ਆਊਂ, ਤੁਸੀਂ ਜਾਓ ਆਪਦਾ ਕੰਮ ਕਰੋ।
ਮੈਂ ਮੇਰੀ ਗੱਲ ਸੁਣ, ਰਾਹ 'ਚ ਮੈਨੂੰ ਜ਼ੋਰ ਪੈ ਜੂ ਫਿਰ ਤੇਰਾ ਭਰਾ ਮੈਨੂੰ ਗਾਲਾਂ ਦਊਗਾ। ਇਹ ਕੰਮ ਤਾਂ ਮੈਂ ਆਪੇ ਕਰ ਲੂੰ, ਮੇਰੇ ਹੋਰ ਕੰਮ ਕਰ ਦੇਣਾ ਉਹ ਵਾਧੂ ਆ। ਧੰਨਵਾਦ ਤੇਰੇ।
ਚੱਲ ਛੇਤੀ ਟਾਈਮ, ਹੁਣ ਬਾਹਲਾ ਟਾਈਮ ਨਾ ਲਾਈ।
ਲੈ ਭੈਣ ਦੀ ਬਗਾ, ਹੁਣ ਤੁਰਨ ਵੇਲੇ ਤੇ ਹੱਗਣ ਯਾਦ ਆ ਗਿਆ ਹੈ। ਇਹ ਗੱਲ ਆ ਕੋਈ ਯਾਰ? ਘੰਟਾ ਤਾਂ ਪਹਿਲਾਂ ਤਿਆਰ ਨਹੀਂ ਹੋਈ ਉੱਥੇ, ਹੁਣ ਇੱਥੇ ਲਾ ਦੂ ਘੰਟਾ ਇਹ। ਕੀ ਕਰ ਗਏ ਯਾਰ?
ਮੈਂ ਹੱਥ ਧੋਇਆ ਵਾਂ,
ਉਹ ਬਹਿ ਜਾ ਬਹਿ ਜਾ ਹੁਣ ਤੂੰ ਉੱਥੇ ਗਾਹਾਂ ਤੋਂ ਹੀ ਕਿਤੇ ਆ, ਬਹਿ ਜਾ ਹੁਣ।
ਚੱਲ ਮੈਨੂੰ ਪਾਣੀ ਪਿਆ ਦੇ, ਰਾਹ 'ਚ ਵੀ ਹੱਥ ਧੋਉਂਗੀ ਮੈਂ।
ਭਾਬੀ ਆ ਗਏ ਤੁਸੀਂ?
ਹੋਰ ਆ ਤਾਂ ਗਏ।
ਮਾਰ ਲਾ ਮਾਰ ਹੁਣ ਇਹਦੇ ਨਾਲ।
ਕੋਈ ਗੱਲ ਨਹੀਂ, ਅਗਲੇ ਦੇ ਵਿਆਹ ਦਾ ਪਤਾ ਕਿੰਨਾ ਚਾਅ ਗਾ।
ਕੀ ਕਹਿੰਦੇ ਭਾਬੀ ਫਿਰ ਤੇਰੇ ਪਿੰਡ ਵਾਲੇ?
ਉਹ ਕਹਿੰਦੇ ਵੀ ਸਾਡੀ ਹਾਂਗੀ, ਕੋਈ ਗੱਲ ਨਹੀਂ, ਕਹਿੰਦੇ ਤੁਸੀਂ ਹਫ਼ਤੇ ਨੂੰ ਆ ਜਾਓ, ਕੁੜੀ ਨੂੰ ਚੁੰਨੀ ਚੜਾ ਕੇ ਲੈ ਜਾਓ, ਨਾ ਆਪਣਾ ਖਰਚਾ ਨਾ ਉਹਨਾਂ ਦਾ ਖਰਚਾ।
ਉਹ ਅੱਠ ਦਿਨ ਬਾਹਲੇ ਨਹੀਂ ਕਹਿੰਦੇ, ਤੁਸੀਂ ਤਿੰਨ ਕੁ ਦਿਨਾਂ ਦਾ ਕਹਿ ਦਿੰਦੇ ਨਾ।
ਬੇ ਬਾਹਲੇ ਨਹੀਂ ਹੈਗੇ ਅੱਠ ਦਿਨ, ਅਗਲੇ ਨੇ ਕੋਈ ਕੱਪੜਾ ਲੱਤਾ ਸਮਾਉਣਾ ਹੁੰਦਾ ਕੁੜੀ ਦਾ ਤੇ ਆਪਾਂ ਵੀ ਕੋਈ ਤਿਆਰੀ ਕਰਨੀ ਆ। ਨਹੀਂ ਬਾਹਲੇ ਹੈਗੇ।
ਚੱਲ ਮੇਰੀ ਗੱਲ ਸੁਣ ਭਾਬੀ, ਅੱਠ ਦਿਨ ਜਿਹੜੇ ਹੁਣ ਆਉਣਗੇ ਇਹ ਬਾਹਲੇ ਵੱਡੇ ਵੱਡੇ ਤਾਂ ਨਹੀਂ ਹੁੰਦੇ ਦਿਨ ਜੇ?
ਨਹੀਂ ਹੁੰਦੇ ਵੱਡੇ ਦਿਨ, ਬੇ ਦਿਨ ਤਾਂ ਉੱਡੇ ਹੀ ਹੁੰਦੇ ਆ। ਤੂੰ ਤਾਂ ਮੈਂ ਨਾ ਹੁਣ ਇੱਥੇ ਸਵਾਲ ਹੀ ਸਵਾਲ ਕਰੀ ਜਾਏਗਾ, ਮੈਥੋਂ ਨਹੀਂ ਜਵਾਬ ਦੇਈ ਜਾਂਦੇ। ਤੇਰੇ ਵਿਆਹ ਤੱਕ ਤਾਂ ਗੱਲ ਸੀਗੀ, ਹੋ ਜੂ ਤੇਰਾ ਵਿਆਹ।
ਚੱਲ ਠੀਕ ਆ ਭਾਬੀ, ਹੁਣ ਤਿਆਰੀਆਂ ਕਰ ਲਿਓ ਤੁਸੀਂ।
ਕੋਈ ਨਾ, ਤੂੰ ਤਿਆਰ ਹੋ ਜਾ।
ਠੀਕ ਆ, ਮੈਂ ਤਾਂ ਆਪਣੇ ਕੱਲ ਨੂੰ ਜਾ ਕੇ।
ਉਹ ਆਜੋ ਆਜੋ, ਲੰਘੋ।
ਆ ਆ ਆਇਓ ਆਇਓ।
ਚੱਕ ਲੋ ਪਲਾਂਗ, ਮੁੰਡੇ ਪਹੁੰਚ ਗਏ।
ਆਇਓ ਆਇਓ ਕਰਾਂ ਵੀ ਆਇਓ।
ਲੈ ਬੀਬੀ, ਵਧਾਈਆਂ ਤੈਨੂੰ।
ਮਹਾਰਾਜ ਸਾਧਨ ਵਧਾਵੇ ਭਾਈ। ਜੀ ਭਲਾ ਹੋਵੇ।
ਪਿਆ ਦੇ, ਪਿਆ ਦੇ ਮਾਸੀ, ਹੁਣ ਤਾਂ ਬਸ ਪਾਣੀ ਪਿਆ ਦੇ। ਬਾਹਲਾ ਚਾਅ ਸੀ ਸਾਡੇ ਮੁੰਡੇ ਨੂੰ ਤਾਂ ਵਿਆਹ ਦਾ। ਲੈ ਵੀ ਪੁੱਤ, ਪੀ ਲਾ, ਮੇਰਾ ਵੀ ਦਿਓਰ ਤੂੰ ਪੁੱਤਾਂ ਵਰਗਾ ਹੀ ਆ। ਲੈ ਭੈਣੇ, ਤੂੰ ਵੀ ਪੀ ਲੈ। ਚਲੋ ਆ ਜਾਓ।
ਚਲੋ।
ਸਤਿ ਸ਼੍ਰੀ ਅਕਾਲ ਜੀ। ਹੁਣੀ ਹੁਣੀ ਤੁਸੀਂ ਸਾਡੀ ਵੀਡੀਓ ਦੇਖੀ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੁੰਦੀ ਹੈ, ਪਲੀਜ਼ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟਾਂ ਵਿੱਚ ਸਾਡੇ ਨਾਮ ਵੀ ਬੋਲ ਦਿਆ ਕਰੋ, ਕਿਹਦੀ ਐਕਟਿੰਗ ਕਿਸ ਤਰ੍ਹਾਂ ਦੀ ਸੀ, ਤੇ ਜੋ ਵੀ ਗਲਤੀ ਹੁੰਦੀ ਹੈ ਵੀਡੀਓ ਵਿੱਚ ਦੇ ਕੱਢ ਦਿਆ ਕਰੋ ਤੇ ਅਸੀਂ ਅੱਗੇ ਤੋਂ ਆਪਦੀ ਗਲਤੀ ਸੁਧਾਰ ਲਿਆ ਕਰਾਂਗੇ। ਜਿਸ ਤਰ੍ਹਾਂ ਦੀ ਕਿਹਾ ਕਰਾਂਗੇ, ਉਸ ਤਰ੍ਹਾਂ ਦੀ ਅਸੀਂ ਵੀਡੀਓ ਬਣਾਇਆ ਕਰਾਂਗੇ। ਸਾਨੂੰ ਨਾਲ ਹੀ ਅਬਾਊਟ 'ਚ ਨੰਬਰ ਹੈਗਾ ਭਾਜੀ, ਅਬਾਊਟ 'ਚ ਨੰਬਰ ਹੋਊਗਾ ਤੇ ਸਟੋਰੀਆਂ ਵਾਸਤੇ ਜ਼ਰੂਰ ਕਮੈਂਟ ਕਰਿਆ ਕਰੋ ਜੀ।
ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਨਾਲੇ ਉਹ ਮ- ਆਪਣਾ ਉਹ ਘੰਟੀ ਵਾਲਾ ਬਟਨ ਭਾਈ ਜ਼ਰੂਰ ਦੱਬ ਦਿਆ ਕਰੋ।
ਹਾਂਜੀ ਹਾਂਜੀ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
ਹਾਂ, ਕਿਉਂ?
ਨੋਟੀਫਿਕੇਸ਼ਨ ਪਹੁੰਚਿਆ ਕਰੂਗਾ।
ਹਾਂਜੀ ਹਾਂਜੀ। ਤੇ ਨਾਲੇ ਜਿਨ੍ਹਾਂ ਨੇ ਕਮੈਂਟ ਕੀਤੇ ਹੈਗੇ, ਜਿਵੇਂ ਸਗਨੀ ਬੁਰਜ, ਸੱਤਾ ਬੁਰਜ, ਗੋਗਾ ਬੁਰਜ ਤੇ ਕਮਲਾ ਕਮਲ ਮਾਨਸਾ ਤੇ ਗੋਰਾ ਸਾਡੇ ਵਾਲਾ ਤੇ ਅਮ, ਬਲਕੰਦਰ ਸਾਡੇ ਵਾਲਾ, ਇਹਨਾਂ ਨੇ ਕਮੈਂਟ ਕੀਤੇ ਨਾ, ਤੇ ਗਾਹਾਂ ਨੂੰ ਜਿਨ੍ਹਾਂ ਮੁ- ਮੁੰਡਿਆਂ ਦੇ ਰਹਿ ਗਏ ਕਮੈਂਟ ਬੋਲਣ ਵਾਂਗੂ, ਅਸੀਂ ਗਾਹਾਂ ਨੂੰ ਬੋਲਾਂਗੇ ਅਗਲੀ ਵੀਡੀਓ 'ਚ। ਧੰਨਵਾਦ।